ਕਿ ਜਦੋਂ ਜਿਹੜਾ ਬੰਦਾ ਦਾਰੂ ਦੀ ਲਤ ਦੇ ਵਿੱਚ ਪੂਰਾ ਲੱਗ ਜਾਂਦਾ ਨਾ, ਉਹਦੇ ਉਹਦੀ ਜ਼ਿੰਦਗੀ 'ਚ ਦੋ ਚੀਜ਼ਾਂ ਦੀ ਕਮੀ ਹੁੰਦੀ। ਇੱਕ ਕਿ ਉਹ ਆਪਣੇ ਦਿਲ ਦੀ ਗੱਲ ਨਹੀਂ ਕਰਦਾ ਕਿਸੇ ਨਾਲ, ਦੂਜੀ ਉਹਨੂੰ ਐਂ ਲੱਗਦਾ ਕਿ ਕਿਸੇ ਕਿਸੇ ਤੇ ਮੈਂ ਯਕੀਨ ਕਰ ਨਹੀਂ ਸਕਦਾ, ਉਹਦਾ ਯਕੀਨ ਬਹੁਤ ਜ਼ਿਆਦਾ ਦੁਨੀਆ ਨੇ ਪਹਿਲਾਂ ਤੋੜਿਆ ਹੁੰਦਾ। ਜਿਹਦੇ 'ਚ ਮੇਰੇ ਬਾਪੂ ਮੇਰਾ ਬਾਪੂ ਇਹਨਾਂ ਦੋਵਾਂ ਚੀਜ਼ਾਂ 'ਚ ਫਾਲ ਕਰਦਾ। ਮੇਰੇ ਬਾਪੂ ਨਾਲ ਫਰਾਡ ਹੋਇਆ ਸੀ ਪਹਿਲਾਂ ਸਾਡੇ, ਜਦੋਂ ਬਾਪੂ ਪਹਿਲਾਂ ਵਾਹੀ ਕਰਦਾ ਸੀ ਪੜ੍ਹਾਈ ਦੇ ਟਾਈਮ ਤੇ, ਉਹਨਾਂ ਨੇ ਟਰੱਕ ਪਾਲੇ ਸੀ ਤੇ ਟਰੱਕ ਉਹਨਾਂ ਦੇ ਮਤਲਬ ਲੋਕਾਂ ਨੇ ਫਰਾਡ ਕਰਤਾ ਉਹਦੇ ਵਿੱਚ। ਤੁਹਾਨੂੰ ਇੱਦਾਂ ਲੱਗਦਾ ਸੀ ਕਿ ਯਾਰ ਜਿਹੜੀ ਚੀਜ਼ ਦੀ ਮੈਂ ਕਮਾਈ ਕੀਤੀ ਉਹ ਲੋਕੀ ਮੇਰੇ ਨਾਲ ਧੋਖਾ ਕਰ ਗਏ। ਤੇ ਮੇਰੇ ਬਾਪੂ ਨੇ ਕਦੀ ਜ਼ਿੰਦਗੀ 'ਚ ਨਾ ਕਿਸੇ ਤੇ ਉਸ ਤੋਂ ਬਾਅਦ ਯਕੀਨ ਨਹੀਂ ਕੀਤਾ। ਤੇ ਉਹਦੇ ਅੰਦਰ ਕੀ ਚੱਲਦਾ ਸੀ, ਕੀ ਉਹਦੀਆਂ ਭਾਵਨਾਵਾਂ ਸੀ, ਉਹਨੇ ਜ਼ਿੰਦਗੀ 'ਚ ਕਿਸੇ ਨਾਲ ਸ਼ੇਅਰ ਨਹੀਂ ਕੀਤੀਆਂ ਹੋਣਗੀਆਂ। ਮੇਰੀ ਮੇਰੀ ਸੋਚਣੀ ਆ ਇਹ, ਅੱਜ ਦੇ ਟਾਈਮ 'ਚ ਇਹ ਮੈਂ ਸੋਚ ਸਕਦਾ, ਪਹਿਲਾਂ ਨਹੀਂ ਮੈਂ ਸੋਚਦਾ ਸੀ ਕਿ ਹੋ ਸਕਦਾ ਉਹਦੇ ਅੰਦਰ ਜਿਹੜੀਆਂ ਗੱਲਾਂ ਹੋਣ ਉਹਨੇ ਕਿਸੇ ਨਾਲ ਸ਼ੇਅਰ ਹੀ ਨਹੀਂ ਕੀਤੀਆਂ ਹੋਣ, ਤੇ ਉਹ ਜਿਹੜੀ ਚੀਜ਼ ਤੋਂ ਨਿਕਲਦਾ ਹੋਵੇ ਸ਼ਾਇਦ ਉਹ ਚੀਜ਼ ਮੈਂ ਮਹਿਸੂਸ ਹੀ ਨਾ ਕਰ ਪਾਉਂਦਾ ਹੋਵਾਂ। ਪਰ ਮੈਂ ਉਹਨਾਂ ਨੂੰ ਇਹ ਗੱਲ ਜ਼ਰੂਰ ਕਹਿੰਦਾ ਸੀ ਕਿ ਇਸ ਤੋਂ ਆਪਾਂ ਨੂੰ ਮਿਲਣਾ ਕੁਛ ਨਹੀਂਗਾ। ਤੇ ਜਦੋਂ ਪੀ ਕੇ, ਜਦੋਂ ਨਹੀਂ ਪੀਂਦੇ ਉਦੋਂ ਇਹ ਕਹਿੰਦੇ ਸੀ ਮੈਂ ਨਹੀਂ ਪੀਣੀ, ਕਿਉਂਕਿ ਹਰ ਬੰਦਾ ਦਾਰੂ ਪੀਣ ਵਾਲਾ ਬੰਦਾ ਸਵੇਰੇ ਇਹੀ ਕਹਿੰਦਾ ਕਿ ਮੈਂ ਦਾਰੂ ਨਹੀਂ ਪੀਣੀ, ਪਰ ਸ਼ਾਮ ਨੂੰ ਉਹ ਫਿਰ ਦਾਰੂ ਪੈਗ ਲਾ ਲੈਂਦਾ, ਫਿਰ ਅਗਲੇ ਦਿਨ ਫਿਰ ਇਹੀ ਕਹਿੰਦਾ ਕਿ ਮੈਂ ਨਹੀਂ ਪੀਣੀ। ਸੋ ਉਹਨਾਂ ਦੀ ਜ਼ਿੰਦਗੀ 'ਚ ਕੀ ਉਹਨਾਂ ਨੂੰ ਕਿਹੜੀ ਚੀਜ਼ ਬਹੁਤ ਜ਼ਿਆਦਾ ਇਫੈਕਟ ਕੀਤੀ ਲਾਈਫ 'ਚ, ਕੀ ਹੋਇਆ ਉਹ ਮੈਨੂੰ ਨਹੀਂ ਪਤਾ, ਪਰ ਸਾਡੀ ਜ਼ਿੰਦਗੀ ਦੇ ਵਿੱਚ ਉਹਨਾਂ ਨੇ ਕਿਸੇ ਚੀਜ਼ ਦਾ ਅਸਰ ਨਹੀਂ ਹੋਣ ਦਿੱਤਾ ਸਿਵਾਏ ਇਸ ਤੋਂ ਕਿ ਅੱਜ ਉਹ ਮੇਰੇ ਨਾਲ ਨਹੀਂ ਆ।